ਵਾਇਗ੍ਰੀ ਦੀ ਕਾਰਸਾ ਵਾਇਗ੍ਰੀ ਦੀ ਕੀ ਫਤਿਹ ਜੋ ਘਟਨਾਕ੍ਰਮ ਚੱਲ ਰਿਹਾ ਹੈ ਗੱਲਾਂ ਤੇ ਬਹੁਤ ਨੇ ਸਵਾਲ ਬਹੁਤ ਨੇ ਇਤਰਾਜ਼ ਬਹੁਤ ਨੇ ਜੇ ਗਿਨਣ ਲੱਗ ਜਾਵਾਂ ਤੇ ਦਰਦਨਾ ਹੋ ਸਕਦੇ ਸ਼ਾਇਦ ਆਉਣ ਵਾਲੇ ਸਮੇਂ ਤੇ ਮੈਂ ਉਹਨਾਂ ਬਾਰੇ ਜ਼ਿਕਰ ਕਰਾਂ ਅੱਜ ਸਿਰਫ ਆਪਣੇ ਦੋ ਇਤਰਾਜ਼ਾਂ ਬਾਰੇ ਜੋ ਸਿੱਖ ਪਰੰਪਰਾਵਾਂ ਨਾਲ ਸਿੱਖ ਰਵੈਤਾਂ ਦੇ ਨਾਲ ਸਿੱਖ ਮਰਿਆਦਾ ਨਾਲ ਜੁੜੇ ਹੋਏ 18 ਦਸੰਬਰ ਨੂੰ ਸਿੰਘ ਸਭ ਗਿਆਨੀ ਹਰਪ੍ਰੀਤ ਸਿੰਘ ਜੀ ਤਖਤ ਸ਼੍ਰੀ ਦੰਦਮਾ ਸਾਹਿਬ ਦਾ ਜਿਹੜਾ ਨਿਰੰਤਰ ਕੀਰਤਨ ਚੱਲਦਾ ਹੈ ਅਮਰਤ ਵੇਲੇ ਤੋਂ ਲੈ ਕੇ ਰਾਤ ਤੱਕ ਉਸ ਕੀਰਤਨ ਨੂੰ ਰੋਕੇ ਤੇ ਆਮ ਕਰਕੇ ਜਿਹੜਾ ਸਿੱਖ ਹੈ ਤੇ ਕੋਈ ਵੀ ਹੋਵੇ ਵੱਡੇ ਤੋਂ ਵੱਡਾ ਹੋਵੇ ਉਹ ਪੰਜਾਂ ਦੇ ਪੇਸ਼ ਹੁੰਦਾ ਹੈ ਇਹ ਪੇਸ਼ ਨਹੀਂ ਹੋਏ ਪੰਜ ਪੈਰਿਆਂ ਨੂੰ ਆਪਣੇ ਸਾਹਮਣੇ ਪੇਸ਼ ਕੀਤਾ ਹੈ ਤੇ ਉੱਥੇ ਫਿਰ ਮਾਈਕ ਫੜ ਕੇ ਤਖਤ ਸ਼੍ਰੀ ਦਰਬੰਨ ਸਾਹਿਬ ਦੀ ਫਸੀਲ ਦੇ ਥੱਲੇ ਖੜਕੇ ਉੱਥੇ ਆਪ ਦੀ ਇੱਕ ਨਿੱਜੀ ਭਾਸ਼ਣ ਦਿੱਤਾ ਜਿਹੜਾ ਕਿ ਕਦਾ ਚਿੱਤ ਵੀ ਸ਼੍ਰੀ ਦਮਦਮਾ ਸਾਹਿਬ ਦੇ ਤਖਤ ਜਾਂ ਕਿਸੇ ਵੀ ਤਖਤ ਤੋਂ ਸੁਭਾਣੀ ਦਿੰਦਾ ਤੇ ਕਿਸੇ ਵੀ ਪਵਿੱਤਰ ਅਸਥਾਨ ਤੋਂ ਸੁਭਾਣੀ ਦਿੰਦਾ ਪਰ ਪਹਿਲੀ ਗੱਲ ਇਹ ਕਿ ਸਾਡੀ ਮਰਿਆਦਾ ਹੀ ਕਿਸੇ ਤਰ੍ਹਾਂ ਦੀ ਅਜਿਹੀ ਅਜਾਜਤ ਨਹੀਂ ਦਿੰਦੀ ਚਲਵੇ ਕੀਰਤਨ ਨੂੰ ਰੋਕਣਾ ਪੰਜਾਂ ਪਿਆਰਿਆਂ ਨੂੰ ਆਪਣੇ ਸਾਹਮਣੇ ਪੇਸ਼ ਕਰਨਾ ਤੇ ਆਪਣੇ ਨਿੱਜੀ ਬਚਨ ਬਲਾਸ ਜਿਹੜੇ ਨੇ ਆਪਣਾ ਨਿੱਜੀ ਸਪਸ਼ਟੀਕਰਨ ਜਿਹੜਾ ਆ ਉਹ ਤਖਤ shri ਦਮਦਮਾ ਸਭ ਤੋਂ ਗਿਆਨੀ ਹਰਪੀ ਸਿੰਘ ਜੀ ਹੋਰਾਂ ਵੱਲੋਂ ਰੱਖਣਾ ਇੱਕ ਗੁਰਮਤਿ ਦੀ ਘੋਰ ਅਲੰਗਣਾ ਹੈ ਮਰਿਆਦਾ ਦੀ ਘੋਰ ਅਲੰਗਣਾ ਹੈ ਚਾਹੇ ਉਹ ਜਥੇਦਾਰ ਵੀ ਨੇ पर मर्यादा ਦੀ ਰੰਗਣਾ ਨਹੀਂ ਕਰ ਸਕਦੇ ਮੈਂ ਸਵਾਲ ਕਰੂੰਗਾ ਬੇਨਤੀ ਕਰੂੰਗਾ ਕਿ ਅਜੇ ਹੀ ਚਾਹੇ ਉਹ ਕਿੰਨੀ ਵੀ ਵੱਡੀ ਸ਼ਕਤੀਤ ਹੋਵੇ ਜਿੰਨੇ ਮर्यादा ਭੰਕ ਕੀਤੀ ਹੋਵੇ ਤੇ ਤਖਤ ਦੀ ਜਿਹੜੀ ਨਿਰੰਤਰ ਸੇਵਾ ਚੱਲਦੀ ਹੈ ਉਹਦੇ ਵਿੱਚ ਰੁਕਾਵਟ ਪਾਈ ਹੋਵੇ ਇੱਕ ਨਵੀਂ ਰਵੈਤ ਪੈਦਾ ਕੀਤੀ ਹੋਵੇ ਜਿਹੜੀ ਕਿ ਕਦਾ ਚਿੱਤ ਵੀ ਸਿੱਖੀ ਦੇ ਵਿੱਚ ਪ੍ਰਮਾਨ ਨਹੀਂ ਕੀਤੀ ਜਾ ਸਕਦੀ ਅਜਿਹਾ ਕਰਨ ਵਾਲੇ ਸ਼ਖਸ ਦੇ ਵ੍ਰਤ ਚਾਹੇ ਕੋਈ ਵੀ ਵੱਡੀ ਤੋਂ ਵੱਡੀ ਕਿਸੇ ਵੀ ਤਰ੍ਹਾਂ ਦੀ ਧਾਰਮਿਕ ਸੱਚੀਤ ਕਿਉਂ ਨਾ ਹੋਵੇ ਉਸ ਵ੍ਰਤ ਗੁਰਮਤ ਦੇ ਅਨਸਾਰ ਜਿਹੜੀਆਂ ਸਾਰੀਆਂ ਪਰੰਪਰਾਵਾਂ ਨੇ ਉਹਨਾਂ ਦੇ ਮੁਤਾਬਕ ਜਿਹੜੀ ਹੈ ਉਹ ਕਾਰਵਾਈ ਹੋਣੀ ਚਾਹੀਦੀ ਹੈ ਤੇ ਮੈਂ ਬੇਨਤੀ ਕਰਾਂਗਾ ਜਥੇਦਾਰ ਸ਼੍ਰੀ ਹਰਤੇਬ ਸਾਹਿਬ ਗਿਆਨੀ ਰਗਵੀਰ ਸਿੰਘ ਹੋਰਾਂ ਨੂੰ ਕਿਉਂ ਕਿ ਉਹ ਕਿ ਬੜਾ ਜ਼ੂ ਮੋਟੂ ਬਿਲਾ ਲੈਂਦੇ ਮਤਲਬ ਮੇਰੀ ਛੋਟੀ ਜੀ ਪਾਈ ਹੋਈ ਪੋਸਟ ਜਿਹਦੇ ਬਾਰੇ ਮੈਂ ਮਾਫੀ ਵੀ ਮੰਗ ਲਈ ਸੀ ਜਦੋਂ ਮੈਨੂੰ ਤਲਬੀ ਸਮੇਂ ਸੱਧਿਆ ਸੀਗਾ ਤੇ ਜੋ ਮੇਰੇ ਨਾਲ ਉੱਥੇ ਵਿਹਾਰ ਕੀਤਾ ਗਿਆ ਉਹਦੇ ਚ ਬਹੁਤ ਕੁਝ ਲੋਕਾਂ ਦੇ ਸਾਹਮਣੇ ਆ ਚੁਕਿਆ ਹੈ ਇੱਕ ਨਿਵੇਕਲਾ ਹੀ ਆਦੇਸ਼ ਜਿਹੜਾ ਕਿ ਮੈਂ ਪ੍ਰਵਾਨ ਕੀਤਾ ਸੀ ਤੇ ਪ੍ਰਵਾਨ ਹੈ ਤੇ ਹਮੇਸ਼ਾ ਮੈਨੂੰ ਪ੍ਰਮਾਣ ਦੇਗਾ ਪਰ ਕਦੀ ਸ਼੍ਰੀ ਅਕਾਲ ਤਖਤ ਸਰਬ ਦੇ ਇਤਿਹਾਸ ਦੇ ਵਿੱਚ ਅਜਿਹਾ ਆਦੇਸ਼ ਨਹੀਂ ਸੀ ਜਾਰੀ ਹੋਇਆ ਕਿ ਕਿਸੇ ਸਿੱਖ ਨੂੰ ਅਜਿਹਾ ਆਦੇਸ਼ ਕਰਨਾ ਕਿ ਇਹਨੂੰ 10 ਵਾਸਤੇ 10 ਸਾਲ ਵਾਸਤੇ ਕੈਦ ਵਿੱਚ ਪਾ ਦੇ। ਤੇ ਹੁਣ ਤੁਹਾਡੇ ਸਾਹਮਣੇ ਹੈ ਜਿਹਦਰ ਸਾਹਿਬ ਸੁਭੋ ਮੋਟੂਣੀ ਅੱਜ ਮਤਲਬ ਕਿ ਆਪਣੇ ਆਪ ਜਿਹੜਾ ਸੰਗਿਆਨ ਲੈਣਾ ਹੈ ਨੂੰ ਤੇ ਨਜ਼ਰ ਆਉਂਦਾ ਹੈ ਕਿ ਇੱਕ ਵੱਡੀ ਸ਼ਕਤੀਤ ਨੇ ਇੱਕ ਵੱਡੀ ਧਾਰਮਿਕ ਸ਼ਕਤੀਤ ਨੇ ਤਖਤ શ્રી ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਨੇ ਤਖਤ ਦੀ ਮਰਿਆਦਾ ਨੂੰ ਭੰਗ ਕਰਤਾ ਸਿੱਖੀ ਦੀ ਮਰਿਆਦਾ ਨੂੰ ਭੰਗ ਕਰਤਾ ਤੇ ਫਿਰ ਜੇ ਤੁਹਾਡੀ ਵਰਗੀਆਂ ਸ਼ਕਤੀਤਾਂ ਜਿਹੜੀਆਂ ਨੇ ਜਿਨ੍ਹਾਂ ਨੇ ਪਹਿਰਾ ਦੇਣਾ ਜਿਨ੍ਹਾਂ ਨੇ ਮਰਿਆਦਾ ਨੂੰ ਕਾਇਮ ਕਰਨਾ ਹੈ ਜੇ ਉਹ ਨੋਟਸ ਨਹੀਂ ਲੈਣਗੇ ਤੇ ਅਸੀਂ ਕਿੱਥੇ ਜਾਵਾਂਗੇ ਮੈਂ ਬੇਨਤੀ ਕਰੂੰਗਾ ਜਾਇਦਰ ਗਿਆਨੀ ਲਈ ਵੀਰ ਸਿੰਘ ਜੀ ਹੋਰਾਂ ਨੂੰ ਕਿ ਉਹ ਕਿਰਪਾ ਕਰਕੇ ਗਿਆਨੀ ਹਰਪ੍ਰੀਤ ਸਿੰਘ ਜੀ ਹੋਰਾਂ ਤੇ ਗੁਰਮਤ ਦੇ ਅਨਸਾਰ ਮਰਿਆਦਾ ਦੇ ਅਨਸਾਰ ਰਹਿਤ ਮਰਿਆਦਾ ਦੇ ਅਨਸਾਰ ਰਵਾਇਤਾਂ ਦੇ ਮਤਲਬ ਪ੍ਰੰਪਰਾਵਾਂ ਦੇ ਮਤਲਬ ਜੋ ਉਹਨਾਂ ਨੇ ਮਰਿਆਦਾ ਭੰਗ ਕੀਤੀ ਹੈ ਰਵਾਇਤਾਂ ਭੰਗ ਕੀਤੀਆਂ ਨੇ ਉਹ ਜਿਹੜੀ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਹੈ ਸਜ਼ਾ ਉਦੋਂ ਬਤ ਉਹਨਾਂ ਨੂੰ ਤਨਖਾਹ ਨਾਲ ਹੋਣੀ ਚਾਹੀਦੀ ਦੂਜੀ ਮੈਂ ਬੇਨਤੀ ਕਰੂੰਗਾ ਜੱਜਦਰ ਗਿਆਨੀ ਰੰਗਬੀਰ ਸਿੰਘ ਹੋਰਾਂ ਦੇ ਚਰਨਾਂ ਦੇ ਵਿੱਚ ਕਿ ਜੱਜਦਰ ਸਤਿਰਮੇ ਮਾੜਾ ਸੀ ਮੈਂ ਔਗਣ ਹਾਂ ਸੀ ਤੇ ਮੈਂ ਤੇ ਪਹਿਲਾਂ ਵੀ ਇਸ ਆਸ਼ੇ ਨਾਲ ਚਲਦਾ ਕਿ ਸਤਿਗੁਰਾਂ ਦੇ ਉਸ ਸ਼ਬਦ ਦੇ ਅਨਸਾਰ ਕਿ ਹਮ ਨਹੀਂ ਚੰਗੇ ਬੁਰਾ ਨਹੀਂ ਹੋਏ ਪਰ ਆਪ ਵੀ ਲੋਕ ਕੋਸ਼ਿਸ਼ ਕਰ ਲੀਆ ਕਿ ਗੁਰਮਤਿ ਦੇ ਪੈਰਾ ਦੀ ਪਰ ਫਿਰ ਵੀ ਅਣਜਾਣ ਹੈ ਭੁੱਲਣਾ ਆ ਰਿਹਾ ਭੁੱਲਣਾ ਹੋ ਜਾਂਦੀਆਂ ਨੇ ਪਰ 16 ਅਕਤੂਬਰ ਜਿਸ ਦਿਨ 15 ਨੂੰ ਮੇਰੇ ਵਿਰੁੱਧ ਆਦੇਸ਼ ਜਾਰੀ ਕੀਤਾ ਗਿਆ ਤੇ 16 ਅਕਤੂਬਰ ਨੂੰ ਸਿੰਘ ਸਾਹਿਬ ਗਿਆਨੀ ਹਰਪੀ ਸਿੰਘ ਜੀ ਹੋਰਾਂ ਨੇ ਇੱਕ ਤਤ ਸ਼੍ਰੀ ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਤੇ ਬੈਠ ਕੇ ਆਪਣੇ ਜਥੇਦਾਰ ਨਿਵਾਸ ਦੇ ਉੱਪਰ ਬੈਠ ਕੇ ਇੱਕ ਰੋਂਦਿਆਂ ਹੋਇਆਂ ਜਿਹੜੀ ਵੀਡੀਓ ਪਾਈ ਸੀ ਜੀ ਦੇ ਵਿੱਚ ਦੋਸ਼ ਲਾਇਆ ਸੀ ਕਿ ਬਿਰਸਾ ਸਿੰਘ ਬਟੋਖਾਰ ਨੇ ਮੈਨੂੰ ਮੇਰੇ ਪਰਿਵਾਰ ਨੂੰ ਧਮਕੀਆਂ ਦਿੱਤੀਆਂ ਨੇ ਮੇਰੀਆਂ ਬੱਚੀਆਂ ਬਾਰੇ ਮਾੜਾ ਬੋਲਿਆ ਏ ਮੇਰੀ ਜਾਤ ਤਖੀਏ ਉਹ ਜਿਹੜੇ ਵੀਡੀਓ ਪਾਈ ਸੀ ਉਹ ਵੱਡਾ ਕੁਫਰ ਸੀਗਾ ਝੂਠ ਸੀਗਾ ਗੁਨਾਹ ਸੀਗਾ ਮੈਂ 16 ਅਕਤੂਬਰ ਤੋਂ ਲੈ ਕੇ ਲਗਾਤਾਰ ਅੱਜ 2 ਮਹੀਨੇ ਤੋਂ ਉੱਤੇ ਸਮਾਂ ਹੋ ਗਿਆ ਲਗਭਗ ਸਵਾ 2 ਮਹੀਨੇ ਹੋ ਗਿਆ ਮੈਨੂੰ ਉਹਦਾ ਇਨਸਾਫ ਨਹੀਂ ਮਿਲਿਆ ਮੈਂ ਕਿਹਾ ਕਿ ਜਿੰਦਰ ਸਾਹਿਬ ਜੀ ਉਹਨਾਂ ਨੇ ਮੇਤੇ ਦੋਸ਼ ਲਾਏ ਸੀ ਜਿਹੜੇ ਕਿ ਮੈਨੂੰ ਪਤਾ ਕਿ ਉਹਨਾਂ ਨੇ ਛਰੇਮ ਝੂਠ ਬੋਲਿਆ ਕੌਮ ਨੂੰ ਗੁੰਮਰਾਹ ਕੀਤਾ ਕੌਮ ਦੇ ਵਿੱਚ ਪੜਗਾਹ ਜ ਪੈਦਾ ਕਰਨ ਲਈ ਸਿਰਫ ਇੱਕੇ ਨਿੱਜੀ ਹਿੱਤ ਸਾਧਨ ਲਈ ਉਹ ਦੋਸ਼ ਝੂਠੇ ਸੀ ਮੈਂ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੀ ਫਸੀਲ ਦੇ ਥੱਲੇ ਖੜਕੇ ਵੀ 29 ਅਕਤੂਬਰ ਨੂੰ ਬੇਨਤੀ ਕਰਕੇ ਆਇਆ ਸੀ ਤੇ ਮੈਂ ਅੱਜ ਨਿਮਰਤਾ ਸਹਿਤ ਸਿੰਘ ਸਭ ਗਿਆਨੀ ਰਗਵੀਰ ਸਿੰਘ ਜਰਣ ਬੇਨਤੀ ਕਰਦਾ ਕਿ ਮੈਂ ਮੈਂ ਤੇ ਮੇਰਾ ਪਰਿਵਾਰ ਅੱਜ ਵੀ ਉਹਨਾਂ ਦੋਸ਼ਾਂ ਨੂੰ ਲੈ ਕੇ ਬੜੇ ਦੁਖੀ ਹਨ ਕਿਉਂਕਿ ਸਿੰਘ ਸਭ ਨੇ ਝੂਠ ਬੋਲਦਾ ਦੋਸ਼ ਲਾਤੇ ਮੇਰੇ ਵਰਗੇ ਇੱਕ ਨਿਮਾਣੇ ਸਿੱਖ ਤੇ ਅਮਰਤਾਲੀ ਸਿੱਖ ਤੇ ਤੇ ਜੋ ਕਰਤਾਰ 쿠שי ਉਹਨਾਂ ਦੀ ਉਸ ਵੀਡੀਓ ਤੋਂ ਬਾਅਦ ਮੇਰੀ ਤੇ ਮੇਰੇ ਪਰਿਵਾਰ ਦੀ ਹੋਈ ਹੈ ਕਈ ਲੋਕਾਂ ਨੇ ਅਜਿਹੀ ਪਾਸ਼ਾ ਜਿਹੀ ਮੇਰੇ ਬਾਰੇ ਤੇ ਮੇਰੇ ਪਰਿਵਾਰ ਬਾਰੇ ਵਰਤੀ ਕਿ ਅਸੀਂ ਉਹ ਪਾਸ਼ਾ ਸਾਨੂੰ ਅੱਜ ਵੀ ਚੁੱਪੀ ਉਹ ਚਾਪਲਸਨ ਨੂੰ ਅੱਜ ਵੀ ਚੋਦੇ ਨੇ ਇਨਸਾਫ ਤੇ ਮਿਲਣਾ ਚਾਹੀਦਾ ਹੈ ਜੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਦੋਸ਼ ਜਿਹੜੇ ਵੀਡੀਓ ਪਾ ਕੇ ਰੋਂਦਿਆਂ ਹੋਇਆ ਜਿਸ ਤਰ੍ਹਾਂ ਅਸਤੀਫੇ ਦੇਣ ਦਾ ਡਰਾਮਾ ਕੀਤਾ ਸੀਗਾ ਜਿਹੜੇ ਦੋਸ਼ ਲਾਏ ਸੀ ਜੇ ਤੇ ਸੱਚੇ ਤੇ ਸਬੂਤ ਪੇਸ਼ ਕਰਨ ਕਿਉਂਕਿ ਸੱਚੇ ਨਹੀਂ ਉਹਨੇ ਝੂਠ ਬੋਲਿਆ ਆ ਤੇ ਫਿਰ ਗੁਰੂ ਪੰਥ ਦੀ ਕਚਹਿਰੀ ਦੇ ਵਿੱਚ ਮਾਫੀ ਮੰਗਣ ਤੇ ਬੇਨਤੀ ਕਰੂੰਗਾ ਕਿ ਉਹਨਾਂ ਦੇ ਉੱਤੇ ਜਿਹੜੀ ਧਾਰਮਿਕ ਮਰਿਆਦ ਅਨਸਾਰ ਕਰਵਾਈ ਕੀਤੀ ਜਾਵੇ। ਇੰਨੀ ਮੇਰੀ ਬੇਨਤੀ ਹੈ। ਆਉਣ ਵਾਲੇ ਸਮੇਂ 'ਚ ਬਾਕੀ ਵਿਸ਼ੇ ਜਿਹੜੇ ਨੇ ਹੋਰ ਵੀ ਤੁਹਾਡੇ ਨਾਲ ਸਾਝੇ ਕਰਾਂਗੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।